ਜੋਨ ਪ੍ਰਚਾਰ ਦੇ ਆਖਰੀ ਦਿਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲੁਧਿਆਣਾ ਦੇ ਵਿੱਚ ਪ੍ਰਚਾਰ ਕੀਤਾ ਜਿਸ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਉਹਨਾਂ ਤੇ ਤੰਜ ਕੱਸ ਦਿੱਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਅਜਿਹਾ ਲੱਗਦਾ ਹੈ ਕਿ ਮੁੱਖ ਮੰਤਰੀ ਨੂੰ ਉਹਨਾਂ ਦੀ ਤਾਰੀਫ ਮਿਲ ਰਹੀ ਹੈ ਤੇ ਮੰਤਰੀ ਤੇ ਉਹਨਾਂ ਦੇ ਪੰਜਾਬ ਪ੍ਰਧਾਨ ਤੋਂ ਜਿਨ੍ਹਾਂ ਨੇ ਉਹਨਾਂ ਨੂੰ ਆਪਣੇ ਆਪ ਤੋਂ ਦੂਰ ਦੂਸਰੀਆਂ ਗੱਡੀਆਂ ਦੇ ਵਿੱਚ ਬਿਠਾਇਆ ਹੋਇਆ ਸੀ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਪਰਿਵਾਰਵਾਦ ਬਹੁਤ ਵੱਡਾ ਦੂਜੀਆਂ ਪਾਰਟੀਆਂ ਤੇ ਵੱਡੇ ਵੱਡੇ aarop ਲਗਾਏ ਗਏ ਸਨਾ ਜ ਆਮ ਆਦਮੀ ਪਾਰਟੀ ਦੇ ਵਿੱਚ ਪਰਿਵਾਰਵਾਦ ਸਭ ਤੋਂ ਜ਼ਿਆਦਾ ਵੇਖਣ ਨੂੰ ਮਿਲ ਰਿਹਾ ਲੁਧਿਆਣਾ ਨਗਰ ਨਿਗਮ ਚੋਣਾਂ ਦੇ ਵਿੱਚ ਵਿਧਾਇਕਾਂ ਦੇ ਬੱਚੇ ਉਹਨਾਂ ਦੇ ਭਰਾ ਤੇ ਸਦਸਿਆਂ ਨੂੰ ਟਿਕਟ ਦਿੱਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਗੱਲ ਸਾਫ਼ ਹੋ ਗਈ ਹੈ ਸ਼ਬਦਾ ਦੇ ਵਿੱਚ ਕੋਈ ਅੰਤਰ ਨਹੀਂ ਹੈ ਆਮ ਆਦਮੀ ਪਾਰਟੀ ਜਿਹੜੀ ਹੈ ਹੁਣ ਉਸ ਦੇ ਵਿੱਚ ਜਿਹੜਾ ਪਰਿਵਾਰਵਾਦ ਹੈ ਉਹ ਸਾਫ਼ ਚ ਰਲ ਰਿਹਾ ਹੈ ਤਰਵਨੀਤ ਸਿੰਘ ਬਿੱਟੂ ਦੇ ਵੱਲੋਂ ਇਹ ਆਖ ਕੇ ਤੰਜ ਕਸਿਆ ਗਿਆ ਦੇਖੋ ਅੱਜ ਸੀਐਮ ਸਾਹਿਬ ਲੁਧਿਆਣੇ ਚ ਆਏ ਹੋਏ ਆ ਮੈਂ ਨਾਲੋਂ ਹੀ ਨਿਕ ਰਿਆ ਸੀ ਤੇ ਮੈਂ ਰੋਡ ਸ਼ੋਅ ਚ ਉਹਨਾਂ ਦਾ ਦੇਖਿਆ ਮੈਨੂੰ ਬੜਾ ਦੇਖ ਕੇ ਹੈਰਾਨੀ ਹੋਈ ਵੀ ਜਿਹੜਾ ਆਮ ਆਦਮੀ ਵਾਲੀ ਗੱਲ ਕਰਦੇ ਹੁੰਦੇ ਸੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਗੱਲ ਕਰਦੇ ਸੀ ਇਹ ਲੋਕ ਅੱਜ ਸਾਡੇ ਸੀਐਨ ਸਾਹਿਬ ਪੰਜਾਬ ਦੇ ਮੂਰੇ ਗੱਡੀ ਆ ਜਿਹੜਾ ਉਹਦੇ ਵਿੱਚ ਇਕੱਲੇ ਚੀਫ ਮਿਨਿਸਟਰ ਸਾਹਿਬ ਨੇ ਖੜੇ ਨੇ ਤੇ ਕੀ ਗੱਲ ਇਹਨਾਂ ਤੋਂ 스ਮੈਲ ਆਉਂਦੀ ਆ ਮੁਸ਼ਕ ਆਉਂਦਾ ਇਹਨਾਂ ਤੋਂ ਜਿਹੜੇ ਇਹਨਾਂ ਦੇ ਪ੍ਰਧਾਨ ਨੇ ਅਮਨ ਰੋੜਾ ਜੀ ਉਹ ਐ ਪਿੱਛੇ ਨੇ ਜਿਵੇਂ ਬਾਕੀ ਭਾਸ਼ਣ ਸੁਣ ਰਹੇ ਆ ਤੇ ਪਰੇ ਗੱਡੀ ਲਾਈ ਹੋਈ ਆ ਪਿੱਛੇ ਉਹਦੇ ਉੱਤੇ ਐ ਟੰਗੇ ਹੋਏ ਨੇ ਇੱਕ ਤੇ ਅਮਨ ਰੋੜਾ ਟੰਗਿਆ ਨਾਲ ਕਈ ਕੇਂਦਰੀ ਮੰਤਰੀ ਨੇ ਵਿਚਾਰੇ ਉਹਨਾਂ ਨੂੰ ਬੈਠਣ ਨੂੰ ਥਾਂ ਨਹੀਂ ਲੱਭ ਰਿਆ ਉਦੋਂ ਪਿਛਲੀ ਗੱਡੀ 'ਚ ਸਾਡੇ ਲੁਧਿਆਣੇ ਦੇ ਐਮਐਲਏ ਨੇ ਦੂਜੀ ਗੱਲ ਸੱਚੀ ਆ ਵੀ ਐਮਐਲਏ ਦਾ ਕਰਨ ਕੀ ਜਦੋਂ ਪਰਿਵਾਰਵਾਦ ਦੀ ਗੱਲ ਆਉਂਦੀ ਸੀ ਇੱਥੇ ਜਿਹੜੇ ਗੋਗੀ ਜੀ ਨੇ ਨਾਲ ਲਈ ਫਿਰਦੇ ਆ ਉਹਨਾਂ ਦੀ ਧਰਮ ਪਤਨੀ ਲਈ ਪ੍ਰਚਾਰ ਕਰ ਰਹੇ ਆ ਨਾ ਇਸ ਵੇਲੇ ਸੀਐਮ ਸਾਹਿਬ ਉਧਰ ਪੱਪੀ ਜੀ ਨੇ ਉਹਨਾਂ ਦੀ ਧਰਮ ਪਤਨੀ ਲਈ ਪ੍ਰਚਾਰ ਕਰ ਰਹੇ ਆ ਉਹਨਾਂ ਦੇ ਭਰਾ ਲਈ ਉਹਨਾਂ ਦੇ ਭਤੀਜਿਆਂ ਲਈ ਭਾਂਜਿਆਂ ਲਈ ਉਦੋਂ ਬਾਅਦ ਬੱਗਾ ਜੀ ਦੇ ਚਲੇ ਜਾਓ ਬੱਗਾ ਜੀ ਦੇ ਪ੍ਰਚਾਰ ਉਹਨਾਂ ਦੇ ਬੇਟੇ ਲਈ ਉਦੋਂ ਬਾਅਦ ਕੁਲਵੰਤ ਸਿੱਧੂ ਜੀ ਦੇ ਆ ਜਾਓ ਉਹਨਾਂ ਦੇ ਬੇਟੇ ਲਈ ਸੀਐਮ ਸਾਹਿਬ ਕਿਵੇਂ ਮੰਨ ਕਰਿਆ ਤੁਹਾਡਾ ਪ੍ਰਚਾਰ ਕਰਨ ਨੂੰ ਤੇ ਕੀ ਲੋਕ ਸਮਝਦੇ ਹੋਣਗੇ ਅੱਜ ਕਿੰਨਾ ਮਤਲਬ ਤੁਹਾਡੇ ਕਹਿਣੀ ਤੇ ਕਤਨੀ ਚ ਫਰਕ ਆ ਅੱਜ ਕੇਜਰੀਵਾਲ ਸਾਹਿਬ ਨੂੰ ਲਿਆਉਣਾ ਤਾਂ ਸਹੀ ਦੇਖੋ ਤਾਂ ਸਹੀ ਸ਼ਹਿਰਾਂ ਚ ਹਾਲ ਕੀ ਆ ਅੱਜ ਕਿੱਥੇ ਨੇ ਤੁਹਾਡੇ ਵਲੰਟੀਅਰ ਪਰ ਸਭ ਤੋਂ ਜ਼ਰੂਰੀ ਗੱਲ ਇਹ ਆ ਵੀ ਯਾਰ ਇੰਨੀ ਬੇਇੱਜ਼ਤੀ ਕਰਵਾ ਰਹੇ ਹੋ ਤੁਸੀਂ ਨਾਲ ਜਿਹੜਾ ਸੂਬੇ ਦਾ ਪ੍ਰਧਾਨ ਅਮਨ ਰੋੜਾ ਜੀ ਜਿਹੜੇ ਖਾਸ ਤੌਰ ਤੇ ਤੁਸੀਂ ਸ਼ਹਿਰਾਂ ਦੀਆਂ ਵੋਟਾਂ ਲੈਣ ਲਈ ਇਸ ਕਰਕੇ ਉਹ ਇੱਕ ਚਿਹਰਾ ਦਿੱਤਾ ਸੀ ਤੇ ਨਾਲ ਸ਼ਰੀ ਕਲਸੀ ਜੀ ਵੀ ਉਹਨਾਂ ਨੂੰ ਇਹ ਸ਼ਹਿਰੀ ਵੋਟਾਂ ਲਈ ਖਾਸ ਤੌਰ ਤੇ ਤੁਸੀਂ ਜਾਤ ਪਾਤ ਦੀ ਤੁਸੀਂ ਗੱਲ ਕਰਦੇ ਹੋ ਮਜਬ ਦੀ ਗੱਲ ਕਰਦੇ ਹੋ ਪਰ ਉਹਨਾਂ ਨੂੰ ਸ਼ਹਿਰ ਵੋਟਾਂ ਲਈ ਤੁਸੀਂ ਬਣਾਇਆ ਸੀ ਅੱਜ ਪਤਾ ਲੱਗਦਾ ਉਹਨਾਂ ਦੀ ਜਗ੍ਹਾ ਕਿੱਥੇ ਆ ਉਹਨਾਂ ਦੀ ਆਪ ਦੀ ਜਗ੍ਹਾ ਸੀਐਮ ਸਾਹਿਬ ਨਾਲ ਖੜਨ ਦੀ ਵੀ ਗੱਡੀ 'ਚ ਬੈਠਣ ਦੀ ਵੀ ਜਗ੍ਹਾ ਨਹੀਂ ਗਈ ਉਹ ਪਿੱਛੇ ਝਾਕਦੇ ਆ ਵੀ ਕਿਤੇ ਸਾਨੂੰ ਸੀਐਮ ਸਾਹਿਬ ਸਾਡਾ ਮੋਟਾ ਸਾਡੇ ਵੱਲ ਦੇਖ ਵੀ ਲੈਣ ਅੱਜ ਬੜੀ ਆਮ ਵਲੰਟੀਅਰ ਦੀ ਤੇ ਦੁਰਗਤੀ ਹੋ ਹੀ ਰਹੀ ਆ ਪਰ ਅੱਜ ਸਭ ਤੋਂ ਜਿਹੜੇ ਸੀਨੀਅਰ ਉਹ ਵਿਚਾਰੇ ਹੁਣ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ ਜਿਵੇਂ ਉਹ ਗੱਡੀਆਂ ਦੇ ਪਿੱਛੇ ਲੰਮਕੇ ਹੋਏ ਨੇ ਬੜਾ ਦੁੱਖ ਹੋਇਆ ਦੇਖ ਕੇ ਉਹਨਾਂ ਦੀ ਅੱਜ ਪੋਜੀਸ਼ਨ ਨੂੰ ਇਹ ਦੇਖ ਲਓ ਲੋਕੋ ਤੁਸੀਂ ਵੋਟ ਪਾਉਣਾ ਚਾਹੁੰਦੇ ਇਹਨਾਂ ਨੂੰ ਇਹ ਜਿਹੜੇ ਪਹਿਲਾਂ ਬਣਾਏ ਹੋਏ ਆ ਇਹਨਾਂ ਨੂੰ ਕਿਤੇ ਬਹਿਣ ਦੀ ਜਗ੍ਹਾ ਨਹੀਂ ਖੜਨ ਦੀ ਜਗ੍ਹਾ ਨਹੀਂ ਦੇਖੋ ਇਹਨਾਂ ਦੇ ਤਰਸ ਆਉਂਦਾ ਦੇਖ ਕੇ ਇਹਨਾਂ ਦੀ ਹਾਲਾਤ ਦੇਖੋ ਮਗਰ ਕੀ ਆ ਆ ਜਰਾ ਵੀਡੀਓ ਆ ਜਿਹੜੀ ਤੁਸੀਂ ਉਹ ਆਪ ਦੇਖਿਓ ਸਾਰੇ ਵੀ ਇਹ ਕਿਸ ਤਰੀਕੇ ਨਾਲ ਪਿੱਛੇ ਲੰਮਕੇ ਹੋਏ ਆ ਕਿਸ ਤਰੀਕੇ ਨਾਲ ਇਹਨਾਂ ਦੀ ਜਗ੍ਹਾ ਹੈ ਤੇ ਇਹਨਾਂ ਦੇ ਕਹਿ ਤੇ ਤੁਸੀਂ ਵੋਟ ਪਾ ਕੇ ਕਰਾ ਕਰਨਾ ਕੀ ਆ どうぞ。